ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਹਰਦੀਪ ਕੌਰ, ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਅੱਜ ਆਪਾਂ ਸਰਦੀ ਦੀਆਂ ਸਬਜ਼ੀਆਂ ਦੀ ਗੱਲ ਕਰਾਂਗੇ। ਕੁਝ ਛੋਟੀਆਂ-ਛੋਟੀਆਂ ਗੱਲਾਂ ਜਿਨ੍ਹਾਂ ਨੂੰ ਧਿਆਨ ਰੱਖ ਕੇ ਮੈਂ ਇਸ ਘਰ ਦੇ ਵਿੱਚ ਸਬਜ਼ੀਆਂ ਲਗਾਈਆਂ ਨੇ ਔਰ ਇਹਨਾਂ ਦੀ ਗਰੋਥ ਕਿਵੇਂ ਦੀ ਹੋਈ ਆ ਔਰ ਕੀ ਮੈਨੂੰ ਰਿਜ਼ਲਟ ਮਿਲਿਆ ਸਰਦੀ ਦੀਆਂ ਸਬਜ਼ੀਆਂ ਤੋਂ, ਉਹਦੇ ਬਾਰੇ ਗੱਲ ਕਰੂੰਗੀ। ਔਰ ਮੈਂ ਕੋਈ ਖਾਸ ਕੇਅਰ ਨਹੀਂ ਕੀਤੀ, ਤਾਂ ਉਹ ਵੀ ਤੁਹਾਨੂੰ ਇਹਦੇ ਸਬਜ਼ੀਆਂ ਦੇ ਰਿਜ਼ਲਟ ਤੋਂ ਪਤਾ ਚੱਲ ਜੂਗਾ। ਤੇ ਚਲੋ ਜੀ, ਦਿਖਾਉਂਦੇ ਹਾਂ ਤੁਹਾਨੂੰ ਛੱਤ ਤੇ ਕਿਹੜੀਆਂ-ਕਿਹੜੀਆਂ ਸਬਜ਼ੀਆਂ ਹੋ ਚੁੱਕੀਆਂ ਨੇ ਤੇ ਕਿਹੜੀਆਂ ਸਭ ਤੋਂ ਵਧੀਆ ਰਿਜ਼ਲਟ ਮਿਲਿਆ। ਘਰ ਦੇ ਵਿੱਚ ਪਹਿਲੀ ਸਬਜ਼ੀ ਜੀ ਗੋਭੀ ਲਗਾਈ ਹੋਈ ਆ। ਗੋਭੀ ਲਗਾਈ ਆ, ਤੁਸੀਂ ਦੇਖ ਸਕਦੇ ਹੋ ਥੈਲੇ ਦੇ ਵਿੱਚ। ਇਹਦੀ ਮੈਂ ਕੋਈ ਖਾਸ ਕੇਅਰ ਨਹੀਂ ਕੀਤੀ, ਟਾਈਮ ਨਾਲ ਇਹਨੂੰ ਪਾਣੀ ਲਗਾਉਂਦੀ ਆ। ਇਹਦੇ ਵਿੱਚ ਜਿਹੜਾ ਪਾਣੀ ਹੈ ਉਹ ਤੁਸੀਂ ਧਿਆਨ ਰੱਖ ਕੇ ਪਾਉਣਾ ਹੈ ਜੀ ਕਿ ਪੂਰੀ ਮਿੱਟੀ ਚੰਗੀ ਤਰ੍ਹਾਂ ਗਿੱਲੀ ਹੋ ਜਾਵੇ। ਔਰ ਪਾਣੀ ਜਦੋਂ ਵੀ ਪਾਉਣਾ, ਮਿੱਟੀ ਸੁੱਕਣ ਤੇ ਪਾਉਣਾ ਹੈ ਦੁਬਾਰਾ ਪਾਣੀ। ਜੇ ਮਿੱਟੀ ਗਿੱਲੀ ਹੈ ਤਾਂ ਦੁਬਾਰਾ ਪਾਣੀ ਪਾਉਣ ਦੀ ਕੋਈ ਜ਼ਰੂਰਤ ਨਹੀਂ। ਮਹੀਨੇ 'ਚ ਤੁਸੀਂ ਇੱਕ ਵਾਰ ਵੀ ਗੁਡਾਈ ਕਰੋਗੇ ਬਹੁਤ ਹੈ ਜੀ, ਜਾਂ ਫਿਰ ਮਹੀਨੇ 'ਚ ਦੋ ਵਾਰ ਤੁਸੀਂ ਗੁਡਾਈ ਕਰ ਸਕਦੇ। ਇਹ ਡਿਪੈਂਡ ਕਰਦਾ ਤੁਸੀਂ ਮਿੱਟੀ ਕਿਵੇਂ ਦੀ ਤਿਆਰ ਕੀਤੀ ਆ। ਜਦੋਂ ਮਿੱਟੀ ਦੀ ਉੱਪਰਲੀ ਲੇਅਰ ਸਖਤ ਹੋ ਜਾਂਦੀ ਹੈ, ਉਦੋਂ ਹੀ ਗੁਡਾਈ ਕਰਨੀ ਆ। ਖਾਦ, ਇਹਨੂੰ ਕੋਈ ਖਾਦ ਨਹੀਂ ਪਾਈ। ਤੇ ਇੱਕ ਸਵਾਹ ਹੈ, ਸਵਾਹ ਦੀ ਵੀਡੀਓ ਤੁਸੀਂ ਦੇਖ ਸਕਦੇ ਹੋ, ਪਾਥੀਆਂ ਤੋਂ ਤਿਆਰ ਕੀਤੀ ਹੋਈ ਚੁੱਲ੍ਹੇ ਦੀ ਸਵਾਹ, ਜਿਹਨੂੰ ਰਾਖ ਵੀ ਕਹਿੰਦੇ ਨੇ, ਤੇ ਉਹਦੀ ਵਰਤੋਂ ਕੀਤੀ ਹੈ ਕਿਉਂਕਿ ਜਿਹੜੇ ਇਹਦੇ ਪੱਤੇ ਨੇ ਇਹਨਾਂ ਨੂੰ ਸੁੰਡੀ ਲੱਗ ਗਈ ਸੀ। ਸੁੰਡੀ ਕਰਕੇ ਇੱਕ ਭੱਬੂ ਕੁੱਤਾ ਜਿਹੜਾ ਸੁੰਡ ਹੁੰਦਾ ਉਹ ਵੀ ਇਹਨਾਂ ਤੇ ਕਾਫੀ ਅਟੈਕ ਕੀਤਾ ਹੈ ਤੇ ਉਹਦੇ ਕਰਕੇ ਸਵਾਹ ਦੀ ਵਰਤੋਂ ਕੀਤੀ ਹੈ। ਉਸ ਤੋਂ ਬਾਅਦ ਇਹ ਤੁਸੀਂ ਦੇਖ ਸਕਦੇ ਹੋ ਫੁੱਲ ਵੀ ਵਧੀਆ ਗਰੋ ਹੋ ਚੁੱਕਿਆ ਤੇ ਇਹਦੇ ਪੱਤਿਆਂ ਤੇ ਵੀ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੈਗਾ। ਪੱਤੇ ਵੀ ਬਿਲਕੁਲ ਹੈਲਦੀ ਨੇ ਤੇ ਬਹੁਤ ਵਧੀਆ ਗਰੋ ਕਰ ਰਹੇ ਨੇ। ਤੇ ਪਾਣੀ, ਧੁੱਪ ਇੱਥੇ ਸਾਰੇ ਦਿਨ ਦੀ ਰਹਿੰਦੀ ਹੈ, ਛੱਤ ਤੇ ਲਗਾਈ ਹੋਈ ਹੈ ਜੀ ਸਬਜ਼ੀ ਤੇ ਥੈਲੇ ਦੇ ਵਿੱਚ ਹੈ। ਬਾਕੀ ਆ ਦੋ ਇੱਟਾਂ ਰੱਖੀਆਂ ਹੋਈਆਂ ਨੇ ਥੈਲੇ ਦੇ ਨੀਚੇ ਕਿ ਛੱਤ ਨਾ ਖਰਾਬ ਹੋਵੇ, ਇਹਦੇ ਨਾਲ ਹਵਾ ਲੱਗਦੀ ਰਹਿੰਦੀ ਹੈ ਛੱਤ ਨੂੰ ਤੇ ਸਲਾਬ ਨਹੀਂ ਆਉਂਦੀ ਜੀ। ਤੇ ਜਿਹੜਾ ਪਾਣੀ ਉਹ ਵੀ ਪਤਾ ਲੱਗਦਾ ਰਹਿੰਦਾ ਕਿ ਜ਼ਿਆਦਾ ਓਵਰ ਵਾਟਰਿੰਗ ਤਾਂ ਨਹੀਂ ਹੋ ਗਈ ਸਬਜ਼ੀ ਨੂੰ। ਇਸੇ ਤਰ੍ਹਾਂ ਜੀ ਘਰ ਦੀ ਛੱਤ ਤੇ ਆਪਾਂ ਨੇ ਧਨੀਆ ਲਗਾਇਆ ਹੋਇਆ ਤੇ ਧਨੀਆ ਵੀ ਬਹੁਤ ਵਧੀਆ ਹੋ ਚੁੱਕਿਆ ਤੇ ਟਾਪੇ ਦੀ ਕਟਿੰਗ ਵਰਤੀ ਹੈ ਇਹਦੇ ਵਿੱਚ। ਟਾਪੇ ਦੇ ਨੀਚੇ ਵੀ ਦੋ ਇੱਟਾਂ ਰੱਖੀਆਂ ਨੇ ਤੇ ਇਹਦੇ ਲਈ ਵੀ ਕੋਈ ਖਾਸ ਕੇਅਰ ਨਹੀਂ ਕਰਦੀ। ਇੱਕ ਵਾਰ ਮਹੀਨੇ 'ਚ ਸਵਾਹ, ਇੱਕ 2-3 ਚਮਚਿਆਂ ਦੇ ਕਰੀਬ ਸਵਾਹ ਦੀ ਵਰਤੋਂ ਕੀਤੀ ਸੀ, ਕਿਉਂਕਿ ਇਹਦੇ ਪੱਤਿਆਂ ਨੂੰ ਵੀ ਇੱਕ ਛੋਟੀ ਛੋਟੀ ਭੁੰਡੀ ਹੁੰਦੀ ਹੈ ਗ੍ਰੀਨ ਜੀ, ਉਹ ਲੱਗ ਜਾਂਦੀ ਹੈ, ਜਿਹਦੇ ਨਾਲ ਇਹ ਜਿਹੜਾ ਧਨੀਆ ਖਰਾਬ ਹੋ ਜਾਂਦਾ। ਵੈਸੇ ਹਰ ਕਿਸੇ 'ਚ ਇਹ ਸ਼ਿਕਾਇਤ ਨਹੀਂ ਆਉਂਦੀ। ਜੇ ਇਹ ਸ਼ਿਕਾਇਤ ਹੈਗੀ ਆ, ਪੱਤੇ ਖਰਾਬ ਹੋ ਰਹੇ ਨੇ ਧਨੀਏ ਦੇ, ਤਾਂ ਤੁਸੀਂ 2-3 ਚਮਚੇ ਆਪਣਾ ਚੁੱਲ੍ਹੇ ਦੀ ਰਾਖ ਦੀ ਵਰਤੋਂ ਕਰ ਸਕਦੇ ਹੋ। ਹੋਰ ਇਹਦੇ ਵਿੱਚ ਕੋਈ ਐਕਸਟਰਾ ਕੇਅਰ ਨਹੀਂ, ਪਾਣੀ ਟਾਈਮ ਤੇ ਦਿਓ ਜੀ ਤੇ ਬਾਕੀ ਧੁੱਪ ਹੈ। ਇਹ ਛੋਟੀਆਂ-ਮੋਟੀਆਂ ਗੱਲਾਂ ਨੇ ਜਿਹਦੇ ਨਾਲ ਧਨੀਆ ਵੀ ਬਹੁਤ ਵਧੀਆ ਗਰੋ ਹੋ ਚੁੱਕਿਆ ਜੀ। ਇਸ ਤਰ੍ਹਾਂ ਆਪਾਂ ਨੇ 4-5 ਗਮਲਿਆਂ ਦੇ ਵਿੱਚ ਇਹ ਧਨੀਆ ਲਗਾਇਆ ਹੋਇਆ, ਥੈਲੇ ਔਰ ਟਾਪੇ ਔਰ ਛੋਟੇ ਗਮਲਿਆਂ ਦੇ ਵਿੱਚ ਵੀ ਬਹੁਤ ਵਧੀਆ ਧਨੀਆ ਗਰੋ ਹੋ ਜਾਂਦਾ ਜੀ।
ਇਸੇ ਤਰ੍ਹਾਂ ਜੀ ਇਹ ਲਸਣ ਲਗਾਇਆ ਹੋਇਆ, ਲਸਣ ਵੀ ਆਪਾਂ ਥੈਲੇ ਦੇ ਵਿੱਚ ਲਗਾਇਆ, ਉਧਰ ਦੋ ਟਾਪਿਆਂ ਦੇ ਵਿੱਚ ਵੀ ਲਗਾਇਆ ਤੇ ਦੋ ਤਿੰਨ ਥੈਲਿਆਂ ਦੇ ਵਿੱਚ ਹੋਰ ਲਗਾਇਆ ਹੈ। ਤੇ ਇਹਦੇ ਵਿੱਚ ਵੀ ਆਪਾਂ ਸੇਮ ਹੀ ਤਰੀਕਾ ਵਰਤਿਆ ਜੀ। ਸਵਾਹ ਦੀ ਵਰਤੋਂ ਤਾਂ ਮੈਂ ਹਰੇਕ ਸਬਜ਼ੀ ਦੇ ਵਿੱਚ ਕੀਤੀ ਆ ਤੇ ਪਾਣੀ ਆਪਾਂ ਜ਼ਰੂਰਤ ਪੈਣ ਤੇ ਦਿੰਨੇ ਆ ਤੇ ਗੁਡਾਈ ਇਹਦੀ ਧਿਆਨ ਰੱਖ ਕੇ ਕਰਨੀ ਪੈਂਦੀ ਹੈ, ਕਿਉਂਕਿ 3-4 ਇੰਚ ਦੀ ਦੂਰੀ ਤੇ ਹੀ ਲਸਣ ਦੀ ਦੂਜੀ ਪੋਥੀ ਲਗਾਈ ਹੋਈ ਹੈ। ਇਸ ਕਰਕੇ ਇਹਦੇ ਵਿੱਚ ਧਿਆਨ ਰੱਖ ਕੇ ਗੁਡਾਈ ਕਰਨੀ ਪੈਂਦੀ ਹੈ। ਜੇ ਘਾਹ ਫੂਸ ਹੋ ਜਵੇ ਤਾਂ ਉਹਨੂੰ ਟਾਈਮ ਨਾਲ ਹਟਾਉਂਦੇ ਰਹਿਣਾ ਚਾਹੀਦਾ ਜੀ। ਇਹ ਨਾਲ ਜਿਹੜੀ ਬੂਟੇ ਦੀ ਐਨਰਜੀ ਆ ਉਹ ਸੇਫ ਰਹਿੰਦੀ ਹੈ ਔਰ ਜਿਹੜੇ ਮਿੱਟੀ ਦੇ ਜਾਂ ਖਾਦ ਦੇ ਤੱਤ ਨੇ ਉਹ ਬੂਟੇ ਨੂੰ ਲੱਗਦੇ ਨੇ ਜੀ, ਨਾ ਕਿ ਘਾਹ ਫੂਸ ਨੂੰ। ਇਸ ਕਰਕੇ ਟਾਈਮ ਨਾਲ ਇਹਦੀ ਗੁਡਾਈ ਕਰਨੀ ਜ਼ਰੂਰੀ ਹੁੰਦੀ ਹੈ ਜੀ। ਗੋਭੀ ਦੇ ਨਾਲ ਆਪਾਂ ਨੇ ਬੈਂਗਣ ਦਾ ਬੂਟਾ ਲਗਾਇਆ ਹੋਇਆ ਤੇ ਇਹਦੇ ਫਲ ਵਧੀਆ ਹੋ ਚੁੱਕਿਆ ਜੀ। ਆਹ ਦੇਖੋ, ਬੈਂਗਣ ਵਧੀਆ ਤਰੀਕੇ ਨਾਲ ਲੱਗ ਰਹੇ ਨੇ ਤੇ ਇਹ ਤੇ ਫਿਲਹਾਲ ਦੋ ਦੋ ਫਲ ਲੱਗੇ ਹੋਏ ਨੇ ਬੈਂਗਣ ਦੇ। ਇਹ ਥੋੜੇ ਦਿਨਾਂ ਤੱਕ ਹਾਰਵੈਸਟ ਕਰੂੰਗੀ ਤੇ ਕਿਸੇ ਤਰ੍ਹਾਂ ਦੀ ਇਹਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਬੈਂਗਣ ਨੂੰ ਤੇ ਬਹੁਤ ਵਧੀਆ ਹੈਲਦੀ ਗਰੋ ਹੋ ਚੁੱਕਿਆ। ਇੱਕ ਥੈਲੇ ਦੇ ਵਿੱਚ 21 ਬੂਟਾ ਲਗਾਇਆ ਹੋਇਆ, ਕਿਉਂਕਿ ਇਹਦੀ ਜਿਹੜੀ ਜੜ੍ਹਾਂ ਨੇ ਉਹਨੂੰ ਵਧਣ ਫੁੱਲਣ ਲਈ ਸਪੇਸ ਚਾਹੀਦੀ ਹੈ। ਤੇ ਸੇਮ ਹੀ ਟ੍ਰਿਕ ਵਰਤੀ ਹੋਈ ਹੈ ਜੀ, ਜਿਵੇਂ ਗੋਭੀ ਨੂੰ ਥੈਲੇ ਦੇ ਵਿੱਚ ਲਗਾਇਆ ਉਸੇ ਤਰ੍ਹਾਂ ਆਪਾਂ ਨੇ ਬੈਂਗਣ ਦੇ ਬੂਟੇ ਨੂੰ ਵੀ ਥੈਲੇ 'ਚ ਲਗਾਇਆ। ਛੋਟੇ ਗਮਲਿਆਂ 'ਚ ਵੀ ਬਹੁਤ ਵਧੀਆ ਰਿਜ਼ਲਟ ਮਿਲਿਆ ਬੈਂਗਣ ਦਾ। ਇਹਦੇ ਲਈ ਵੀ ਆਪਾਂ ਸਵਾਹ ਦੀ ਵਰਤੋਂ ਕੀਤੀ ਆ। ਇਹਦੇ ਪੱਤਿਆਂ ਤੇ ਵੀ ਕੀੜੇ ਲੱਗ ਗਏ ਸੀ, ਆਹ ਦੇਖੋ ਥੋੜ੍ਹਾ ਪੱਤਾ ਖਾਧਾ ਵੀ ਹੋਇਆ ਤੇ ਹੁਣ ਇਹ ਤੇ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈਗੀ ਤੇ ਬਿਲਕੁਲ ਸਾਫ਼ ਨੇ ਪੱਤੇ। ਤੇ ਬਾਕੀ ਇਹਨੂੰ ਪਾਣੀ ਆ ਉਹ ਟਾਈਮ ਟਾਈਮ ਤੇ ਦਿੰਦੇ ਰਹਿਣਾ। ਠੰਡ ਦਾ ਟਾਈਮ ਹੈ, ਜ਼ਿਆਦਾ ਪਾਣੀ ਦੀ ਜ਼ਰੂਰਤ ਤਾਂ ਵੈਸੇ ਬੂਟਿਆਂ ਨੂੰ ਨਹੀਂ ਪੈਂਦੀ। ਇਸ ਕਰਕੇ ਸਬਜ਼ੀ ਦੇ ਵਿੱਚ ਬੈਂਗਣ ਲਗਾਉਣਾ ਵੀ ਬੈਸਟ ਸਬਜ਼ੀਆਂ ਵਿੱਚੋਂ ਇੱਕ ਹੈ ਜੀ। ਇਸੇ ਤਰ੍ਹਾਂ ਜੀ ਇੱਧਰ ਟਮਾਟਰ ਦਾ ਬੂਟੇ ਲਗਾਇਆ ਹੋਇਆ। ਇਹ ਬੂਟੇ ਨੂੰ ਸਟੈਂਡ ਲਗਾਉਣ ਲਈ ਜਗ੍ਹਾ ਨਹੀਂ ਮਿਲੀ, ਜਿਸ ਕਰਕੇ ਅਮਰੂਦ ਦਾ ਬੂਟਾ ਮੈਂ ਬੀਜਾਂ ਤਿਆਰ ਕਰਕੇ ਰੱਖਿਆ ਹੋਇਆ ਸੀ, ਇਹਨੂੰ ਹੀ ਸਪੋਰਟ ਦੇਤੀ ਟਮਾਟਰ ਦੇ ਬੂਟੇ ਨੂੰ। ਤੇ ਇਹਨੂੰ ਆ ਤੁਸੀਂ ਦੇਖ ਸਕਦੇ ਹੋ ਫਲ ਬਹੁਤ ਵਧੀਆ ਲੱਗ ਗਿਆ ਤੇ ਟਮਾਟਰ ਪੱਕਣੇ ਵੀ ਸ਼ੁਰੂ ਹੋ ਚੁੱਕੇ ਨੇ, ਆਹ ਦੇਖੋ। ਤੇ ਬਾਕੀ ਹੈਲਦੀ ਨੇ ਟਮਾਟਰ ਜੀ, ਗਰੋਥ ਇਹਨਾਂ ਦੀ ਕਾਫੀ ਵਧੀਆ ਏ। ਹਾਂਜੀ, ਇੱਧਰ ਵੀ ਹੈ। ਹਾਂਜੀ, ਇੱਧਰੋਂ ਕਲੀਅਰ ਆ ਰਿਹਾ ਤੇ ਤੁਸੀਂ ਦੇਖ ਸਕਦੇ ਹੋ ਫਲ ਕਾਫੀ ਵਧੀਆ ਲੱਗ ਚੁੱਕਿਆ ਟਮਾਟਰ ਦਾ। ਤੇ ਜਿਹੜੇ ਹੋਰ ਵੀ ਮੈਂ ਬੂਟੇ ਪਨੀਰੀ ਬਾਜ਼ਾਰੋਂ ਲਿਆ ਕੇ ਲਗਾਈ ਸੀ ਉਹ ਸਾਰੀ ਬਹੁਤ ਵਧੀਆ ਹੋ ਚੁੱਕੀ ਆ ਤੇ ਇਹਦੀ ਵੀ ਕੋਈ ਖਾਸ ਕੇਅਰ ਨਹੀਂ ਕੀਤੀ। ਆ ਦੇਖੋ, ਸਵਾਹ ਦੀ ਵਰਤੋਂ ਇਹ ਤੇ ਵੀ ਕੀਤੀ ਹੋਈ ਹੈ ਜੀ। ਇਹਦੇ ਪੱਤਿਆਂ ਤੇ ਹਜੇ ਵੀ ਸਵਾਹ ਹੈ, ਕਿਉਂਕਿ ਆਪਣਾ ਨਵੰਬਰ ਮਹੀਨੇ ਦੇ ਵਿੱਚ ਸੁੰਡੀ ਇੰਨੀ ਜ਼ਿਆਦਾ ਫੈਲ ਚੁੱਕੀ ਸੀ ਸਬਜ਼ੀਆਂ ਤੇ, ਜਿਹਦੇ ਕਰਕੇ ਸਾਰੀਆਂ ਸਬਜ਼ੀਆਂ ਖਰਾਬ ਹੋਣ ਲੱਗ ਗਈਆਂ ਸੀ। ਸੁੰਡ, ਭੱਬੂ ਕੁੱਤਾ ਤੇ ਸੁੰਡੀਆਂ ਇਹਦੇ ਨਾਲ ਸਵਾਹ ਤੋਂ ਦੂਰ ਰਹਿੰਦੀਆਂ ਨੇ ਤੇ ਇਹਦੀ ਵਰਤੋਂ ਤੁਸੀਂ ਜ਼ਰੂਰ ਕਰੋ ਤੇ ਬਾਜ਼ਾਰੋਂ ਕੋਈ ਦਵਾਈ ਜਾਂ ਸਪਰੇਅ ਲਿਆਉਣ ਦੀ ਜ਼ਰੂਰਤ ਨਹੀਂ ਪੈਂਦੀ।
ਇਹਦੇ ਟਮਾਟਰ ਦੇ ਬੂਟੇ ਦੇ ਨਾਲ ਨਾਲ ਹੀ ਆ ਬੈਂਗਣ ਦੇ ਬੂਟੇ ਨੇ, ਜਿਹੜੇ ਸਾਰੇ ਇੱਥੇ ਲਗਾਏ ਹੋਏ ਨੇ ਥੈਲੇ ਦੇ ਵਿੱਚ। ਤੇ ਇਸੇ ਤਰ੍ਹਾਂ ਕੁਝ ਕੁ ਪੋਥੀਆਂ ਬਚ ਗਈਆਂ ਸੀ, ਇਹਦੇ ਵਿੱਚ ਲਸਣ ਦੀਆਂ ਲਗਾਈਆਂ ਨੇ। ਤੇ ਆ ਆਲੂਆਂ ਦਾ ਤਰੀਕਾ ਵਰਤਿਆ ਜੀ ਘਰ ਦੇ ਵਿੱਚ, ਤੇ ਇਹਦੇ ਵਿੱਚ ਵੀ ਲਸਣ ਹੀ ਲੱਗਿਆ ਹੋਇਆ ਜੀ, ਇਹ ਬਲੂ ਵਾਲੇ ਥੈਲੇ 'ਚ, ਤੇ ਇਹਦੇ ਵਿੱਚ ਵੀ ਵਧੀਆ ਰਿਜ਼ਲਟ ਮਿਲਿਆ ਹੈ। ਇਸੇ ਤਰ੍ਹਾਂ ਇੱਧਰ ਵੀ ਬੈਂਗਣ ਦਾ ਬੂਟਾ ਹੈ, ਇਹ ਵੀ ਗੋਭੀ ਹੈ, ਤੇ ਇੱਧਰ ਇਹ ਟਮਾਟਰ ਹੈ। ਟਮਾਟਰ ਇਹਨੂੰ ਲੱਗ ਗਏ ਸੀ, ਪਰ ਘਰ ਦੇ ਵਿੱਚ ਜਪਜੀ ਨੇ ਖੇਲਦੀ ਖੇਲਦੀ ਨੇ ਟਮਾਟਰ ਤੋੜ ਦਿੱਤੇ। ਚਲੋ ਕੋਈ ਗੱਲ ਨਹੀਂ, ਖੇਲਣਾ ਵੀ ਜ਼ਰੂਰੀ ਆ। ਬਾਕੀ ਇੱਧਰ ਵੀ ਇਹ ਤੇ ਫਲ ਵੀ ਬਹੁਤ ਵਧੀਆ ਲੱਗ ਰਿਹਾ ਆ ਦੇਖੋ, ਕਿਉਂਕਿ ਜਿੱਥੇ ਜਿੱਥੇ ਧੁੱਪ ਦਾ ਜਿਵੇਂ ਜਿਵੇਂ ਟੈਂਪਰੇਚਰ ਸਬਜ਼ੀਆਂ ਨੂੰ ਮਿਲੂਗਾ, ਉਹ ਹਿਸਾਬ ਨਾਲ ਇਹਨਾਂ ਦੀ ਗਰੋਥ ਹੁੰਦੀ ਹੈ ਜੀ। ਤੇ ਜਿਹੜੇ ਮੈਂ ਪਹਿਲਾਂ ਇੱਕ ਬੂਟਾ ਸਭ ਤੋਂ ਪਹਿਲਾਂ ਟਮਾਟਰ ਦਾ ਦਿਖਾਇਆ, ਉੱਥੇ ਧੁੱਪ ਜ਼ਿਆਦਾ ਟਾਈਮ ਰਹਿੰਦੀ, ਇਸ ਕਰਕੇ ਉਹ ਹੈਲਦੀ ਗਰੋ ਹੋਏ ਨੇ। ਤੇ ਆਹ ਵੀ ਵਧੀਆ ਗਰੋ ਹੋਏ ਸੀ। ਇੱਥੇ ਵੀ ਧੁੱਪ ਅੱਧੇ ਦਿਨ ਦੀ ਆਉਂਦੀ ਆ, ਤੇ ਥੋੜਾ ਇਹਦੇ ਨਾਲ ਵਾਲੇ ਇਹ ਵਾਲੇ ਬੂਟੇ ਵੱਲ ਧੁੱਪ ਸਿਰਫ ਸ਼ਾਮ ਦੇ ਟਾਈਮ ਦੀ ਆਉਂਦੀ ਹੈ, ਇਸ ਕਰਕੇ ਇਹਨਾਂ ਦੀ ਗਰੋਥ ਥੋੜੀ ਸਲੋ ਹੋ ਰਹੀ ਆ। ਬਾਕੀ ਇਹ ਤੇ ਵੀ ਬਹੁਤ ਫਲ ਆ ਚੁੱਕਿਆ ਜੀ, ਫੁੱਲ ਵੀ ਆ ਰਹੇ ਨੇ ਨਵੇਂ। ਤੇ ਇਸੇ ਤਰ੍ਹਾਂ ਹੋਰ ਸਬਜ਼ੀਆਂ ਲਗਾਈਆਂ ਹੋਈਆਂ ਨੇ। ਇਹ ਜੀ ਹਰੀ ਗੋਭੀ ਆ, ਜਿਹਨੂੰ ਬਰੋਕਲੀ ਕਹਿੰਦੇ ਨੇ, ਹਰੀ ਗੋਭੀ ਵੀ ਲਗਾਈ ਆ। ਫਿਲਹਾਲ ਇਹਦੇ ਵਿੱਚ ਫੁੱਲ ਬਣਨੇ ਸ਼ੁਰੂ ਨਹੀਂ ਹੋਏ, ਤੇ ਇਹਦੇ ਵੀ ਕਈ ਬੂਟੇ ਲਗਾਏ ਹੋਏ ਨੇ। ਤੇ ਆ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਰਿਜ਼ਲਟ ਹੈ ਤੇ ਬਹੁਤ ਵਧੀਆ ਹੈਲਦੀ ਗਰੋ ਹੋ ਗਈ। ਤੇ ਜਦੋਂ ਵੀ ਇਹਨਾਂ ਬਰੋਕਲੀ ਬਣ ਕੇ ਤਿਆਰ ਹੋ ਗਈ, ਉਹਦੀ ਵੀਡੀਓ ਤੁਹਾਡੇ ਨਾਲ ਜਲਦੀ ਸ਼ੇਅਰ ਕਰੂੰਗੀ। ਇਸੇ ਤਰ੍ਹਾਂ ਜੀ ਥੈਲੇ ਦੇ ਵਿੱਚ ਸਾਗ ਵੀ ਲਗਾਇਆ, ਸਾਗ ਵੀ 4-5 ਥੈਲਿਆਂ ਦੇ ਵਿੱਚ, ਗਮਲਿਆਂ ਦੇ ਵਿੱਚ ਲਗਾਇਆ, ਤੇ ਇਹਦਾ ਵੀ ਬਹੁਤ ਵਧੀਆ ਰਿਜ਼ਲਟ ਮਿਲਿਆ। ਇਹਦੀ ਵੀ ਕੋਈ ਖਾਸ ਕੇਅਰ ਨਹੀਂ ਜੀ, ਜ਼ਿਆਦਾਤਰ ਪੱਤੇ ਹੀ ਖਰਾਬ ਹੁੰਦੇ ਨੇ ਸਾਗ ਦੇ, ਤੇ ਸਵਾਹ ਦੀ ਵਰਤੋਂ ਕਰਕੇ ਬਿਲਕੁਲ ਠੀਕ ਨੇ ਜੀ। ਸਿਰਫ 2 ਵਾਰ ਸਵਾਹ ਦੀ ਇਹ 'ਤੇ ਛਿੜਕਾਅ ਕੀਤਾ, ਤੀਜੀ ਵਾਰ ਦੀ ਜ਼ਰੂਰਤ ਹੀ ਨਹੀਂ ਪਈ ਹੈਗੀ। 2 ਵਾਰ 'ਚ ਹੀ ਜਿਹੜੇ ਭੁੰਡੀਆਂ ਨੇ ਉਹ ਹਟ ਗਈਆਂ ਜੀ ਪੱਤਿਆਂ ਤੋਂ, ਤੇ ਦੁਬਾਰਾ ਇਹ 'ਤੇ ਕੋਈ ਭੁੰਡੀ ਦਾ ਦਿਖ ਨਹੀਂ ਰਿਹਾ ਕਿ ਅਸਰ ਹੈਗਾ। ਇਸੀ ਤਰ੍ਹਾਂ ਜੀ ਜਿੱਥੇ ਸਾਗ ਹੋਊਗਾ ਉੱਥੇ ਪਾਲਕ ਦੀ ਤਾਂ ਜ਼ਰੂਰਤ ਪੈਂਦੀ ਓ ਆ। ਇਸੀ ਤਰ੍ਹਾਂ ਇਹ ਪਾਲਕ ਹੈ ਜੀ, ਜਿਹੜੀ ਬਹੁਤ ਵਧੀਆ ਹੈਲਦੀ ਗਰੋ ਹੋ ਚੁੱਕੀ ਹੈ। ਇਹ ਵੀ ਥੈਲੇ ਦੇ ਵਿੱਚ ਹੀ ਲਗਾਈ ਹੈ ਜੀ। ਤੁਸੀਂ ਚਾਹੋ ਤਾਂ ਗਰੋ ਬੈਗ ਦੀ ਵਰਤੋਂ ਕਰ ਸਕਦੇ ਹੋ, ਛੋਟੇ ਗਮਲਿਆਂ 'ਚ ਵੀ ਇਹ ਬਹੁਤ ਆਸਾਨੀ ਨਾਲ ਹੋ ਜਾਂਦੀ ਹੈ ਪਾਲਕ, ਤੇ ਬਹੁਤ ਵਧੀਆ ਘਰ ਦੇ ਵਿੱਚ ਹੁੰਦੀ ਹੈ। ਤੇ ਇਸੀ ਤਰ੍ਹਾਂ ਕਈ ਗਮਲਿਆਂ ਦੇ ਵਿੱਚ ਇਹ ਲਗਾਈ ਹੈ, ਤੁਸੀਂ ਆਪਣੀ ਜ਼ਰੂਰਤ ਦੇ ਹਿਸਾਬ ਨਾਲ ਪਾਲਕ ਵੱਧ ਘੱਟ ਲਾ ਸਕਦੇ ਹੋ। ਜ਼ਿਆਦਾਤਰ ਪਾਲਕ ਦੇ ਵਿੱਚ ਇੱਕ ਹੀ ਸੀ ਕਿ ਪੱਤਿਆਂ ਨੂੰ ਸੁੰਡੀ ਲੱਗੀ ਸੀ, ਇਹਦੇ ਲਈ ਵੀ ਉਹੀ ਤਰੀਕਾ ਵਰਤਿਆ ਜੀ, ਸਵਾਹ ਮਹੀਨੇ 'ਚ 2 ਵਾਰ ਵਰਤੀ ਹੈ, ਤੇ ਹੁਣ ਪੱਤੇ ਇਹਦੇ ਬਿਲਕੁਲ ਠੀਕ ਨੇ ਤੇ ਬਹੁਤ ਵਧੀਆ ਹੈਲਦੀ ਗਰੋ ਹੋ ਚੁੱਕੀ ਹੈ ਪਾਲਕ। ਇਸੇ ਤਰ੍ਹਾਂ ਇਹ ਥੈਲੇ ਦੇ ਵਿੱਚ ਮੇਥੇ ਔਰ ਮੇਥੀ ਦੋਨੋਂ ਮਿਕਸ ਲਗਾਏ ਹੋਏ ਨੇ, ਤੇ ਬਹੁਤ ਵਧੀਆ ਮੇਥੀ ਤੇ ਮੇਥੇ ਹੋ ਚੁੱਕੇ ਨੇ ਜੀ। ਤੇ ਤੁਸੀਂ ਚਾਹੋ ਤਾਂ ਇਹ ਛੋਟੇ ਗਮਲੇ 'ਚ ਵੀ ਬਹੁਤ ਆਸਾਨੀ ਨਾਲ ਹੋ ਜਾਂਦੀ, ਇੱਕ ਗਮਲੇ ਦੇ ਵਿੱਚ ਵੀ ਮੇਥੇ ਲਗਾਏ ਹੋਏ ਨੇ।
ਤੇ ਇਹਦੇ ਵਿੱਚ ਵੀ ਆਪਾਂ ਨੇ ਸੇਮ ਵਰਤੋਂ ਕੀਤੀ। ਜਿੰਨੀ ਜ਼ਿਆਦਾ ਚੌੜਾਈ 'ਚ ਸਪੇਸ ਮਿਲੂਗੀ ਪੱਤੇਦਾਰ ਸਬਜ਼ੀਆਂ ਨੂੰ, ਉਨੀ ਵਧੀਆ ਤਰੀਕੇ ਨਾਲ ਗਰੋਥ ਹੋਊਗੀ। ਤੇ ਬਾਕੀ ਇਹ ਇੱਕ ਗਿੱਠ ਦੇ ਗਮਲੇ ਦੇ ਵਿੱਚ ਵੀ ਆਸਾਨੀ ਨਾਲ ਹੋ ਜਾਣਗੇ। ਜ਼ਿਆਦਾ ਤਾਂ ਇਹਨਾਂ ਨੂੰ ਚੌੜਾਈ 'ਚ ਜ਼ਰੂਰਤ ਹੈ, ਕਿਉਂਕਿ ਜਿੰਨੀ ਸਪੇਸ ਹੋਊਗੀ ਉਨੇ ਜ਼ਿਆਦਾ ਇਹ ਵਧਣਗੇ, ਫੁੱਲਣਗੇ ਔਰ ਇਹਨਾਂ ਦੀ ਗਰੋਥ ਹੋਊਗੀ, ਜਾਂ ਵੱਧ ਤੋਂ ਵੱਧ ਆਪਾਂ ਬੀਜ ਸਕਦੇ ਹਾਂ। ਤੇ ਸਿਰਫ ਇਹਦੀਆਂ ਜੜ੍ਹਾਂ ਇੱਕ ਗਿੱਠ ਤੱਕ ਫੈਲਦੀਆਂ ਨੇ ਜੀ, ਜ਼ਿਆਦਾ ਜੜ੍ਹਾਂ ਇਹਦੀਆਂ ਨਹੀਂ ਫੈਲਦੀਆਂ, ਤਾਂ ਇੰਨਾ ਕੁ ਗਮਲਾ ਵੀ ਇਹਨਾਂ ਲਈ ਬਹੁਤ ਹੁੰਦਾ ਜੀ। ਇਹ ਮੇਥੇ ਛੋਟੇ ਗਮਲੇ 'ਚ ਲਗਾਏ ਹੋਏ ਨੇ ਤੇ ਫਿਲਹਾਲ ਇਹ ਬਹੁਤ ਵਧੀਆ ਗਰੋ ਹੋ ਚੁੱਕੇ ਨੇ। ਤੁਸੀਂ ਚਾਹੋ ਤਾਂ ਜਿਹੜਾ 8-9 ਇੰਚ ਦਾ ਗਮਲਾ ਹੁੰਦਾ ਛੋਟਾ, ਉਹਦੇ ਵਿੱਚ ਵੀ ਮੇਥੇ, ਸਾਗ, ਪਾਲਕ, ਧਨੀਆ ਇਹ ਆਈਟਮਾਂ ਤੁਸੀਂ ਲਗਾ ਸਕਦੇ ਹੋ। ਗੋਭੀ ਦਾ ਇੱਕ ਬੂਟਾ ਵੀ ਲੱਗ ਸਕਦਾ ਤੇ ਬੈਂਗਣ ਦਾ ਇੱਕ ਬੂਟਾ ਵੀ ਛੋਟੇ ਗਮਲੇ 'ਚ ਬਹੁਤ ਆਸਾਨੀ ਨਾਲ ਲੱਗ ਸਕਦਾ। ਇਸ ਤਰ੍ਹਾਂ ਸੀ ਇਹ ਆ ਜੀ ਛੱਤ ਤੇ ਮੇਰਾ ਛੋਟਾ ਜਿਹਾ ਬਣਾਇਆ ਹੋਇਆ ਬਗੀਚਾ, ਤੇ ਤੁਸੀਂ ਦੇਖ ਸਕਦੇ ਹੋ ਛੱਤ ਜਿੰਨੀ ਕੁ ਹੈਗੀ ਆ ਉਹ ਹਿਸਾਬ ਨਾਲ ਬਹੁਤ ਸਬਜ਼ੀਆਂ ਲਗਾਈਆਂ ਹੋਈਆਂ ਨੇ ਤੇ ਬਹੁਤ ਵਧੀਆ ਇਹਨਾਂ ਦਾ ਰਿਜ਼ਲਟ ਮਿਲਿਆ ਹੈ। ਤੁਸੀਂ ਘਰ ਦੇ ਵਿੱਚ ਇਹ ਸਬਜ਼ੀਆਂ ਜ਼ਰੂਰ ਐਡ ਕਰੋ। ਮਿਲਦੇ ਹਾਂ ਜੀ ਫਿਰ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਜਾਣਕਾਰੀ ਦੇ ਨਾਲ। ਇਹ ਮੇਰੇ ਕੋਲ ਤਕਰੀਬਨ 150 ਦੇ ਪਲਾਂਟ ਦੇ ਕਰੀਬ ਬੂਟੇ ਲਗਾਏ ਹੋਏ ਨੇ ਤੇ ਖਾਸ ਕਰ ਮੈਂ ਸਬਜ਼ੀਆਂ ਲਗਾਉਣ ਦਾ ਸ਼ੌਂਕ ਰੱਖਦੀ ਹਾਂ ਜੀ। ਛੋਟੀਆਂ-ਛੋਟੀਆਂ ਗੱਲਾਂ ਨੇ ਜਿਨ੍ਹਾਂ ਨੂੰ ਫੋਲੋ ਕਰਕੇ ਮੈਂ ਇੱਥੇ ਤੱਕ ਪਹੁੰਚੀ ਹਾਂ। ਜੋ ਐਕਸਪੀਰੀਅੰਸ, ਜੋ ਤਜਰਬਾ ਮੇਰਾ, ਉਹੀ ਤੁਹਾਡੇ ਨਾਲ ਸਾਂਝਾ ਕਰਦੀ ਹਾਂ ਜੀ। ਬਾਕੀ ਤੁਸੀਂ ਘਰ ਦੇ ਵਿੱਚ ਦੇਖੋ, ਚੁੱਲ੍ਹਾ ਨਹੀਂ ਹੈਗਾ ਤਾਂ ਚੁੱਲ੍ਹੇ ਪਾਥੀਆਂ ਲਿਆ ਕੇ ਤੁਸੀਂ ਉਹ ਤੋਂ ਰਾਖ ਤਿਆਰ ਕਰ ਸਕਦੇ ਹੋ। ਦਵਾਈ ਦੇ ਤੌਰ ਤੇ ਕਿ ਆਰਗੈਨਿਕ ਤਰੀਕੇ ਨਾਲ ਵਰਤ ਕੇ ਆਪਾਂ ਜਿਹੜੇ ਪੱਤੇਦਾਰ ਸਬਜ਼ੀਆਂ ਨੇ ਉਹਨਾਂ ਨੂੰ ਵੀ ਬਚਾ ਸਕਦੇ ਹਾਂ, ਔਰ ਜਿਹੜੀ ਵੀ ਸਰਦੀ ਦੇ ਸਬਜ਼ੀਆਂ ਨੇ ਉਹ ਬਹੁਤ ਆਸਾਨੀ ਨਾਲ ਗਰੋ ਹੋ ਜਾਂਦੀਆਂ ਨੇ। ਤਾਂ ਜ਼ਰੂਰ ਘਰ ਦੇ ਵਿੱਚ ਤੁਸੀਂ ਸਬਜ਼ੀਆਂ ਲਗਾਓ ਤੇ ਲਾਈਕ ਜ਼ਰੂਰ ਕਰਿਓ, ਸਬਸਕ੍ਰਾਈਬ ਕਰਿਓ ਅਗਰ ਚੈਨਲ ਤੇ ਪਹਿਲੀ ਵਾਰ, ਬੈਲ ਬਟਨ ਔਨ ਕਰਿਓ, ਕਮੈਂਟ ਕਰਕੇ ਦੱਸਿਓ ਤੁਹਾਨੂੰ ਮੇਰੀ ਜਾਣਕਾਰੀ ਕਿੱਦਾਂ ਦੀ ਲੱਗੀ। ਮਿਲਦੇ ਹਾਂ ਫਿਰ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ ਵੀਡੀਓ ਦੇਖਣ ਲਈ। Thank you for watching.